ਹਾਂਜੀ ਸਾਥੀਓ, ਅਸੀਂ ਐਲਨਾਬਾਦ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਜਿਵੇਂ ਇਹ ਉਹ ਪਿੱਛੇ ਤਾਂ ਤੁਸੀਂ ਦੇਖ ਸਕਦੇ ਹੋ, ਜੋ ਸਾਡੇ ਪਿੱਛੇ ਬਿਲਡਿੰਗ ਆ, ਉਹ ਟਰਾਂਸਫਾਰਮਰ ਦੇਖ ਰਹੇ ਆ। ਇਹ ਸਰਕਾਰੀ ਹਸਪਤਾਲ ਆ ਤੇ ਇਹ ਸਰਕਾਰੀ ਹਸਪੀਟਲ ਹੈ। ਇਹ ਹੁੱਡਾ ਕਲੋਨੀ ਐਲਨਾਬਾਦ ਸ਼ਹਿਰ ਦੀ ਇਹ ਕੋਠੀ ਬਣ ਰਹੀ। ਇੱਥੇ ਮੁਖਤਿਆਰ ਸਿੰਘ ਠੇਕੇਦਾਰ ਜੀ ਹੋਏ ਆ, ਮਾਲਕ ਵੀ ਆ। ਅਸੀਂ ਟੱਪ ਗਏ ਸੀ, ਅਸੀਂ ਸੋਚਿਆ ਕਿ ਮਜ਼ਦੂਰਾਂ ਦੀ ਵੀਡੀਓ ਬਣਾਈਏ। ਬਹੁਤ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਆ ਕਿ ਬਹੁਤ ਪੱਤਰਕਾਰ ਵੀ ਆ, ਨੈਸ਼ਨਲ ਪੱਤਰ, ਕਦੀ ਵੀ ਮਜ਼ਦੂਰਾਂ ਦੀ ਨਹੀਂ ਗੱਲ ਕਰਦੇ ਉਹ। ਅਸੀਂ ਚਾਹੁੰਦੇ ਕਿ ਇਹ ਮਜ਼ਦੂਰਾਂ ਦੀ ਵੀ ਗੱਲ ਹੋਵੇ, ਠੇਕੇਦਾਰ ਜੀ ਨਾਲ ਵੀ ਗੱਲਬਾਤ ਕਰਦੇ ਆ, ਇਹ ਬਿਲਡਿੰਗ ਕਿਵੇਂ ਤਿਆਰ ਹੁੰਦੀ ਆ, ਕੀ ਰੇਟ, ਜੋ ਵੀ ਗੱਲਬਾਤ ਅਸੀਂ ਕਲੀਅਰ ਮਜ਼ਦੂਰਾਂ ਦੀ ਉਹ ਕਰਦੇ ਕਿ ਠੇਕੇਦਾਰ ਟਾਈਮ ਤੇ ਪੈਸੇ ਵੀ ਦਿੰਦੇ ਆ ਕਿ ਨਹੀਂ। ਬਹੁਤ ਵਾਰੀ ਠੇਕੇਦਾਰ ਪੈਸੇ ਨਹੀਂ ਦਿੰਦੇ ਸੀ। ਠੇਕੇਦਾਰ ਜੀ ਨਾਲ ਵੀ ਸਵਾਲ ਜਵਾਬ ਕਰਾਂਗੇ, ਮਜ਼ਦੂਰਾਂ ਨੂੰ ਵੀ ਪੁੱਛਾਂਗੇ ਕਿ ਉਹਨਾਂ ਨੂੰ ਟਾਈਮ ਤੇ ਪੈਸੇ ਮਿਲਦੇ ਆ ਕਿ ਨਹੀਂ। ਆਜੋ ਜੀ, ਅੰਦਰ ਆਜੋ, ਆਜੋ ਵੀਰ। ਹਾਂਜੀ ਸੇਠ ਜੀ, ਸਭ ਤੋਂ ਪਹਿਲਾਂ ਤੁਹਾਡਾ KGTV Haryana ਤੇ ਸਵਾਗਤ ਹੈ ਜੀ।
धन्यवाद जी भाई साहब। मैं दीपक अग्रवाल एलनाबाद ਤੋਂ, हुड्डा कॉलोनी ਤੋਂ। मेरे यहाँ मुख्तियार सिंह जी हैं ठेकेदार, इन्होंने काम किया है मिट्टी डालने का। तो मैं इनके काम से पूर्णतः संतुष्ट हूँ। बहुत अच्छा काम किया है, सर्विस बहुत अच्छी दी है, किसी दिन भी इन्होंने काम का मिस नहीं किया। तो सबसे बड़ी यही बात होती है भी मैं हाँ, रेट सही लिया है जी, काम बहुत अच्छा किया है।
ਰੇਟ ਜਾਇਜ਼ ਚ ਕੰਮ ਕੀਤਾ ਜੀ? ਅੱਛਾ, ਸਭ ਤੋਂ ਵਧੀਆ ਗੱਲ ਕੀ ਜਿਹੜਾ ਕੰਮ ਬਹੁਤ ਵਧੀਆ ਕੀਤਾ।
जो काम इन्होंने कंटिन्यू किया है, ऐसे नहीं भी एक दिन आ गए, एक दिन नहीं आए, ऐसा कुछ नहीं है। काम बहुत संतुष्टिपूर्ण तरीके से बढ़िया किया है। तो मैं पूर्णतः संतुष्ट हूँ।
ਅੱਛਾ, ਮਤਲਬ ਹੁਣ ਕੰਮ ਵਧੀਆ ਕੀਤਾ, ਫਿਰ ਗਾਂਹ ਵੀ ਸੰਪਰਕ ਕਰਾਓਗੇ ਨਾ ਇਹਨਾਂ ਦੇ?
बिल्कुल कराएंगे जी, क्यों नहीं कराएंगे, बिल्कुल कराएंगे।
ਕਈ ਵਾਰੀ ਹੁੰਦਾ ਨਾ ਕਿ ਜਦੋਂ ਕੋਈ ਵਧੀਆ ਕੰਮ ਕਰਦਾ ਬੰਦਾ, ਗਾਂਹ ਰਿਸ਼ਤੇਦਾਰਾਂ ਨੂੰ ਵੀ ਦੱਸਦਾ, ਜਿੱਥੇ ਵੀ ਲਿੰਕ ਹੁੰਦੇ ਭੈਣ ਭਰਾਵਾਂ ਨਾਲ।
बिल्कुल जी, बिल्कुल, जरूर इनको रिकमेंड करेंगे आगे, कोई ऐसी बात नहीं है।
ਅੱਛਾ, ਵੀ ਇਹ ਮਿੱਟੀ ਤੋਂ ਇਲਾਵਾ ਕੋਈ ਹੋਰ ਵੀ ਕੰਮ ਇਹਨਾਂ ਨੇ ਕੀਤਾ ਤੁਹਾਡੇ ਕਿ ਨਹੀਂ?
नहीं, मेरे यहाँ सिर्फ
ਅੱਛਾ, ਫਿਲਹਾਲ ਇਹਨਾਂ ਦਾ ਇਹੀ ਕੰਮ ਹੈ।
हाँ जी।
ਚਲੋ ਧੰਨਵਾਦ ਜੀ। ਸਾਡੇ ਨਾਲ ਠੇਕੇਦਾਰ ਮੁਖਤਿਆਰ ਸਿੰਘ ਜੀ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਵੀ ਸਰ KGTV Haryana ਤੇ ਸਵਾਗਤ ਹੈ ਜੀ।
KGTV ਦੇਖਣ ਵਾਲਿਆਂ ਨੂੰ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਰ, ਤੁਸੀਂ ਇਹ ਕੰਮ ਕਰ ਰਹੇ, ਅਸੀਂ ਵੀ ਜਾ ਰਹੇ ਸੀ, ਅਸੀਂ ਸੋਚਿਆ ਚਲੋ ਠੇਕੇਦਾਰ ਜੀ ਨਾਲ ਵੀ ਗੱਲਬਾਤ ਕਰਦੇ। ਇੱਥੇ ਮਜ਼ਦੂਰ ਵੀ ਲੱਗੇ ਆ, ਸੇਠ ਜੀ ਵੀ ਹਨ।
ਹਾਂਜੀ।
ਕੀ ਇਹਨਾਂ ਦੇ ਸਾਰਿਆਂ ਦਾ ਪੱਖ ਰੱਖਦੇ, ਜਿਵੇਂ ਕਿ ਅਫਵਾਹਾਂ ਫੈਲਾਈਆਂ ਜਾਂਦੀਆਂ, ਠੇਕੇਦਾਰ ਪੈਸੇ ਖਾ ਗਏ ਜਾਂ ਸੇਠ ਸਾਡੇ ਤੋਂ ਕੰਮ ਨਹੀਂ ਸੰਤੁਸ਼ਟ ਹੋਇਆ।
ਹਾਂਜੀ।
ਸਾਡੇ ਤੋਂ ਨਾ ਵੀ ਤੁਹਾਡੇ ਬਾਰੇ ਸੁਣਿਆ ਸੀ ਅਸੀਂ, ਉਹ ਕੁਦਰਤੀ ਨਾ ਤੁਹਾਨੂੰ ਅਸੀਂ ਦੇਖਿਆ ਸੀ।
ਹਾਂਜੀ।
ਮੈਂ ਠੇਕੇਦਾਰ ਜੀ ਲੱਗਿਆ, ਅੱਜ ਗੱਲ ਕਰੀਏ ਪੂਰੀ ਕੰਪਲੀਟ।
ਹਾਂਜੀ।
ਤੇ ਕਿਵੇਂ ਲੱਗਿਆ ਇਹ ਕੰਮ ਕਰਕੇ ਹੁਣ ਤੁਹਾਨੂੰ?
ਕੰਮ ਬਹੁਤ ਵਧੀਆ ਕੀਤਾ ਜੀ, ਤੁਹਾਨੂੰ ਸੇਠ ਨੇ ਦੱਸ ਹੀ ਦਿੱਤਾ ਵੀ ਇਹ ਕੰਮ ਇੱਕ ਨੰਬਰ ਕੀਤਾ, ਕੋਈ ਛੁੱਟੀ ਨਹੀਂ ਕੀਤੀ, ਕੋਈ ਹੇਰਾਫੇਰੀ ਨਹੀਂ ਕੀਤੀ।
ਅੱਛਾ, ਵੀ ਲੇਬਰ ਵੀ ਤੁਹਾਡੇ ਨਾਲ ਵਧੀਆ ਜੀ?
ਲੇਬਰ ਵੀ ਵਧੀਆ ਜੀ, ਪੈਸੇ ਵੀ ਵਧੀਆ ਇੱਕ ਨੰਬਰ ਦਿੰਦੇ ਰਹੇ ਸੇਠ ਜੀ। ਤੇ ਗਾਂਹ ਮੈਂ ਵੀ ਮਜ਼ਦੂਰਾਂ ਨੂੰ ਨਾਲ ਦੀ ਨਾਲ ਹੀ ਰੋਜ਼ ਦੇ ਰੋਜ਼ ਡੇਲੀ ਦਿੰਦਾ ਪੈਸੇ।
ਅੱਛਾ, ਵੀ ਡੇਲੀ। ਤੇ ਜੇ ਕੋਈ ਇਕੱਠੇ ਲੈਣੇ ਚਾਹੁੰਦਾ?
ਇਕੱਠੇ ਲੈਣੇ ਚਾਹੁੰਦਾ ਹੋਵੇ ਤਾਂ ਇਕੱਠੇ ਵੀ ਦਿੰਦਾ ਮੈਂ।
ਅੱਛਾ, ਵੀ ਉਹ ਮਜ਼ਦੂਰ ਤੇ ਡਿਪੈਂਡ ਹੈ ਵੀ ਜਿਵੇਂ ਵੀ ਉਹ ਲੈਣਾ ਚਾਹੁੰਦਾ।
ਹਾਂਜੀ, ਹਾਂਜੀ।
ਤੇ ਤੁਹਾਡਾ ਕੀ ਕੀ ਕੰਮ ਆ, ਉਹ ਵੀ ਦੱਸ ਦਿਓ ਸਾਨੂੰ।
ਧੰਨ ਧੰਨ ਬਾਬਾ ਦੀਪ ਸਿੰਘ ਬਿਲਡਿੰਗ ਬਰੋਕਰ ਜੀ, ਤੋੜ ਫੋੜ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਜੇਕਰ ਕਿਸੇ ਨੇ, ਕਿਉਂਕਿ ਅਸੀਂ ਦੇਖਿਆ, ਕਿਉਂ ਅਸੀਂ ਨਾ ਹੋਰਾਂ ਤੋਂ ਸੁਣਿਆ ਵੀ ਸੀ ਕਿ ਤੁਹਾਡੇ ਬਾਰੇ ਕਿ ਵਧੀਆ ਕੰਮ ਕਰਦੇ ਆ, ਤੇ ਅਸੀਂ ਕੁਦਰਤੀ ਇੱਥੋਂ ਜਾ ਰਹੇ ਸੀ। ਅਸੀਂ ਸੋਚਿਆ ਕਿ ਚੱਲ ਇਹਨਾਂ ਨਾਲ ਸਾਰਾ ਬਾਕੀ ਮਜ਼ਦੂਰਾਂ ਤੋਂ ਵੀ ਪੁੱਛਾਂਗੇ, ਸੱਚ ਹੈ ਸਾਰਾ ਗੱਲਬਾਤ ਕਰਾਂਗੇ ਵੀ ਉਹ ਕਹਿੰਦੇ ਸੀ ਕਿ ਵਧੀਆ ਠੇਕੇਦਾਰ ਹੈ ਨਾ, ਮਜ਼ਦੂਰ ਖਿੱਚ ਕਰਦੇ ਆ।
ਹਾਂਜੀ।
ਤੇ ਉਹ ਕਿਵੇਂ ਲੱਗਿਆ ਹੁਣ ਤੁਹਾਨੂੰ ਮਜ਼ਦੂਰਾਂ ਨਾਲ ਵੀ ਹੁਣ ਤੱਕ ਦਾ ਤੁਹਾਡਾ ਸਫ਼ਰ ਵਧੀਆ ਲੰਘ ਗਿਆ? ਟਾਈਮ ਤੇ ਵਧੀਆ ਮਿਲ ਜਾਂਦੇ ਰਹੇ ਪੈਸੇ?
ਬਹੁਤ ਵਧੀਆ ਜੀ।
ਅੱਜ ਤੱਕ ਕਿਸੇ ਨੇ ਖਰਾਬ ਨਹੀਂ ਕੀਤਾ?
ਖਰਾਬ ਨਹੀਂ ਕੀਤਾ ਜੀ। ਮਿਹਨਤ ਕਰਨ ਵਾਲੇ ਨੂੰ ਪੈਸੇ ਲੈਣੇ ਹੋਣ ਚਾਹੀਦੇ ਕਿਸੇ ਤੋਂ, ਮਿਲ ਜਾਂਦੇ ਜੀ ਪੈਸੇ।
ਅੱਛਾ।
ਹਾਂਜੀ।
ਮਤਲਬ ਜੇ ਕੰਮ ਵੀ ਵਧੀਆ ਕੀਤਾ?
ਹਾਂਜੀ, ਕੰਮ ਵਧੀਆ ਕਰਦੇ ਜੀ, ਪੈਸੇ ਆਪਣੇ ਆਪ ਦਿੰਦੇ ਸੇਠ।
ਇਹ ਮਤਲਬ ਤੁਹਾਡਾ ਤੋੜ ਫੋੜ ਦਾ ਵੀ ਕੰਮ ਆ ਤੁਸੀਂ ਜਿਵੇਂ ਕਿ?
ਅਸੀਂ ਤੋੜ ਫੋੜ ਦਾ ਵੀ ਕੰਮ ਕਰਦੇ ਹਾਂ ਜੀ, ਮਿੱਟੀ ਦੀ ਕਟਾਈ ਵੀ ਕਰਦੇ ਹਾਂ, ਰੋੜੀ ਵੀ ਪਾਉਂਦੇ ਜੀ।
ਅੱਛਾ, ਵੀ ਕੋਠੀਆਂ ਦੇ ਵਿੱਚ ਕਿਤੇ ਵੀ ਜਦੋਂ ਜਾਂਦੇ ਆ?
ਹਾਂਜੀ।
ਹਨਾ, ਉਹ ਪੂਰਾ ਤਸੱਲੀ ਨਾਲ ਕਰਦੇ ਆ।
ਕੰਮ ਇੱਕ ਨੰਬਰ ਜੀ।
ਚਲੋ ਧੰਨਵਾਦ ਜੀ। ਸਾਡੇ ਨਾਲ ਨਾ ਮਜ਼ਦੂਰ ਵੀ ਸਾਥੀ, ਅਸੀਂ ਉਹਨਾਂ ਨਾਲ ਵੀ ਸੰਪਰਕ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮਿਹਨਤ ਟਾਈਮ ਤੇ ਮਿਲਦੀ ਹੈ। ਇਹ ਆ ਸਾਡੇ ਨਾਲ ਵੀਰ ਜੀ, ਕੀ ਨਾਮ ਤੁਹਾਡਾ?
ਜਗਤਾਰ ਸਿੰਘ ਜੀ ਉਰਫ ਮੰਗਾ।
ਅੱਛਾ, ਕਿਹੜੇ ਪਿੰਡੋਂ?
ਦਮਦਮੀ ਪਿੰਡ ਜੀ।
ਅੱਛਾ, ਜਗ੍ਹਾ ਇਹ ਠੇਕੇਦਾਰ ਜੀ ਦੇ ਪਿੰਡ ਦੇ ਹੀ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਟਾਈਮ ਤੇ ਫਿਰ ਮਿਲ ਜਾਂਦੇ ਪੈਸੇ?
ਹਾਂਜੀ, ਬਹੁਤ ਵਧੀਆ ਵਿਹਾਰ ਆ ਜੀ ਇਹਨਾਂ ਦਾ। ਆਪਾਂ ਨੂੰ 5-6 ਸਾਲ ਇਹਨਾਂ ਨਾਲ ਵਰਤਿਆਂ ਹੋ ਗਏ।
ਅੱਛਾ, ਵੀ ਤੁਸੀਂ ਪੱਕੇ ਲੱਗੇ ਹੋ?
ਹਾਂਜੀ।
ਫੇਰ ਤੇ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ।
ਜਿਹੜਾ ਬੰਦਾ ਇੰਨੇ ਟਾਈਮ ਤੋਂ ਟਿਕਿਆ ਤੇ
7 ਸਾਲਾਂ ਤੋਂ ਨੌਕਰੀ ਕਰ ਰਿਹਾ ਮੈਂ ਇਹਨਾਂ ਦੀ, ਆਪਣੀ ਬਹੁਤ ਮਦਦ ਕਰਦੇ ਆ, ਲੋੜ ਪੈਣ ਤੇ ਵੱਧ ਵੀ ਆਪਾਂ ਨੂੰ ਪੈਸਾ ਦਿੰਦੇ ਆ।
ਅੱਛਾ, ਐਡਵਾਂਸ ਦੇ ਦਿੰਦੇ?
ਹਾਂਜੀ, ਦੁੱਖ ਸੁੱਖ ਦੇ ਵਿੱਚ ਕੰਮ ਆਉਂਦੇ ਜੀ।
ਅੱਛਾ, ਅੱਛਾ, ਅੱਛਾ। ਤੇ ਮਿਹਨਤਾਂ ਨਾਲ ਫਿਰ ਟਾਈਮ ਤੇ ਮਿਲ ਜਾਂਦਾ?
ਹਾਂਜੀ, ਹਾਂਜੀ।
ਚਲੋ ਧੰਨਵਾਦ, ਮਜ਼ਦੂਰ ਨੂੰ ਤਾਂ ਇਹੀ ਚਾਹੀਦਾ ਹੈ ਨਾ।
ਹਾਂਜੀ, ਹਾਂਜੀ।
ਕਿ ਮਿਹਨਤ ਟਾਈਮ ਤੇ ਮਿਲ ਜੇ।
ਹਾਂਜੀ।
ਤੇ ਪੂਰੀ ਮਿਲ ਜੇ।
ਹਾਂਜੀ, ਹਾਂਜੀ।
ਚਲੋ ਧੰਨਵਾਦ ਜੀ। ਸਰ, ਜਦੋਂ ਕਈ ਵਾਰੀ ਅਸੀਂ ਆ ਜਿਵੇਂ ਤੁਸੀਂ ਆਹ ਰੋੜੀ ਕੱਟੀ, ਵੀਰ ਜੀ, ਇਹ ਦਿਖਾ ਦਿਓ ਇੱਧਰ, ਇਹ ਕੁੱਟੀ ਹੈ ਕੰਧ ਦੇ ਨਾਲ ਨਾਲ, ਇੱਕ ਸਾਈਡ ਤੋਂ ਜੇ ਕੁੱਟ ਦਈਏ ਤੇ ਉਹ ਪਰਲੀ ਸਾਈਡ ਕੰਧ ਪਰੇ ਨੂੰ ਨਹੀਂ ਜਾਂਦੀ?
ਨਹੀਂ ਜੀ, ਸੁਕਾਉਣੇ ਪੈਂਦੇ 4-5 ਦਿਨ ਪਾ ਕੇ ਨਾ ਜੀ, ਨੀਹਾਂ ਚਿਣ ਕੇ ਤੇ ਸੁਕਾਉਣਾ ਪੈਂਦਾ ਜੀ।
ਅੱਛਾ।
ਹਾਂਜੀ।
ਪਹਿਲੋਂ ਮਤਲਬ ਨੀਹਾਂ ਜਦੋਂ ਭਰ ਦਿੰਦੇ, ਫਿਰ ਇਹਨੂੰ ਸੁਕਾਉਣਾ ਪੈਂਦਾ?
ਹਾਂ, 5-6 ਦਿਨ ਨਾ ਸੁਕਾਉਣਾ ਪੈਂਦਾ, ਤਰਾਈ ਕਰਨੀ ਪੈਂਦੀ ਹੈ, ਫਿਰ ਮਜ਼ਬੂਤ ਹੋ ਜਾਂਦਾ ਜੀ।
ਫੇਰ ਕੁਟਾਈ ਕਰਦੇ ਹੋ?
ਫੇਰ ਕਟਾਈ ਕਰਨੀ ਪੈਂਦੀ ਜੀ।
ਮਤਲਬ ਫਿਰ ਇਹ ਜਿਵੇਂ ਮੰਨ ਕੇ 3 ਫੁੱਟ ਜੇ ਨੀਂਹ ਹੋਵੇ, ਭਰੀ ਹੋਵੇ, ਤਾਂ ਇੱਕੋ ਵਾਰੀ 3 ਫੁੱਟ 3 ਫੁੱਟ ਮਿੱਟੀ ਨਹੀਂ ਪੈਂਦੀ ਜਾਂ ਫੁੱਟ ਫੁੱਟ ਦੋ ਦੋ, ਕਿਵੇਂ ਹਿਸਾਬ ਨਾਲ ਪੈਂਦੀ?
ਇਹ ਜੀ 5-5 ਇੰਚੀ ਪਾ ਕੇ ਮਿੱਟੀ, ਤਿੰਨ ਤਿੰਨ ਵਾਰੀ ਦੁਰਮਟ ਮਾਰ ਕੇ ਲਿਆਂਦਾ ਜੀ ਤਾਂਹ ਨੂੰ, 7.5 ਫੁੱਟ ਮਿੱਟੀ ਪਾ ਕੇ ਤਾਂਹ ਨੂੰ ਲਿਆਂਦਾ ਜੀ।
ਅੱਛਾ।
ਹਾਂਜੀ।
ਮਤਲਬ ਬੜਾ ਮਿਹਨਤ ਆ ਫਿਰ ਤਾਂ, ਬੜਾ ਕਠੋਰ ਕੰਮ।
ਹਾਂ, 150 ਡੈਂਪਰ ਇਹਦੇ ਵਿੱਚ ਪੈ ਗਿਆ ਜੀ।
ਅੱਛਾ, ਇਹ ਕਿੰਨੀ ਜਗ੍ਹਾ ਹੈ?
ਇਹ ਹੈਗੀ ਜੀ 4000 ਫੁੱਟ ਏਰੀਆ।
4000 ਸਕੁਅਰ ਫੁੱਟ?
ਹਾਂਜੀ।
ਚਲੋ ਧੰਨਵਾਦ, ਫਿਰ ਵੀ ਬੜਾ ਹਾਰਡ ਵਰਕ ਆ ਤੁਹਾਨੂੰ ਤੁਸੀਂ ਜਿਹੜੇ ਕਰਦੇ ਮਜ਼ਦੂਰ। ਸਾਡੇ ਨਾਲ ਹੋਰ ਵੀ ਸਾਥੀ, ਕੀ ਨਾਮ ਬਾਈ ਜੀ ਤੁਹਾਡਾ?
ਸੁਖਵਿੰਦਰ ਹੈ ਜੀ ਨਾਮ।
ਅੱਛਾ, ਸੁਖਵਿੰਦਰ ਜੀ।
ਹਾਂਜੀ।
ਤੁਸੀਂ ਵੀ ਇੱਥੇ?
ਮੈਂ ਇਹਨਾਂ ਦੇ ਸੇਠ ਜੀ ਕੋਲੇ ਨੌਕਰੀ ਕਰਦਾ ਜੀ।
ਅੱਛਾ, ਜਿਨ੍ਹਾਂ ਦੀ ਇਹ ਕੋਠੀ ਉਹਨਾਂ ਕੋਲੇ ਕੰਮ ਕਰਦਾ।
ਹਾਂਜੀ।
ਤੇ ਫਿਰ ਤੇ ਇੱਥੇ ਆਉਣੀ ਜਾਣੀ ਲੱਗੀ ਰਹਿੰਦੀ ਹੋਊਗੀ ਤੁਹਾਡੀ?
ਮੈਂ ਸਾਰਾ ਦਿਨ ਇਹਨਾਂ ਕੋਲੇ ਰਹਿੰਦਾ ਜੀ।
ਅੱਛਾ, ਤੇ ਵਧੀਆ ਚੱਲਦਾ ਕੰਮ?
ਇੱਕਦਮ ਵਧੀਆ ਕੰਮ ਕਰਦੇ ਜੀ, ਕੋਈ ਦਿੱਕਤ ਹੈ ਨਹੀਂ ਗੀ। 4-5 ਇੰਚ ਮਿੱਟੀ ਪਾ ਕੇ ਫਿਰ ਤਿੰਨ ਵਾਰੀ ਦੁਰਮਟ ਮਾਰ ਕੇ ਕੁਟਾਈ ਕਰਦੇ ਨੇ। ਬਹੁਤ ਵਧੀਆ ਕੰਮ ਕਰਦੇ ਨੇ, ਟਾਈਮ ਟੂ ਟਾਈਮ ਆਉਂਦੇ ਨੇ, ਕਦੇ ਨਾ ਕੋਈ ਛੁੱਟੀ ਨਹੀਂ ਮਾਰਦੇ। ਪੂਰੀ ਲੇਬਰ ਹੈਗੀ ਇਹਨਾਂ ਕੋਲੇ, ਸਭ ਤੋਂ ਵਧੀਆ ਕੰਮ ਕਰਦੇ।
ਲੇਬਰ ਤੇ ਜਾਂ ਮਜ਼ਦੂਰ ਸਾਨੂੰ ਦੱਸਣ ਦੇ ਟਾਈਮ ਤੇ ਪੈਸੇ ਮਿਲ ਜਾਂਦੇ, ਵਿੱਚ ਤੇ ਦੱਸਣ ਦੀ ਲੋੜ ਹੀ ਜਿਹੜਾ ਵੀ ਠੇਕੇਦਾਰ ਪੈਸੇ ਦਿੰਦਾ, ਉਹ ਮਜ਼ਦੂਰ ਤੇ ਉਹਦੇ ਕੋਲ ਆਪੇ ਹੀ ਆ ਜਾਂਦੇ ਆ।
ਨਹੀਂ ਜੀ, ਕੋਈ ਦਿੱਕਤ ਨਹੀਂ ਏਦਾਂ ਦੀ ਕੋਈ। ਹਾਂਜੀ।
ਹਾਂਜੀ, ਚਲੋ ਧੰਨਵਾਦ ਜੀ। ਸਾਥੀਓ, ਇਹ ਅਸੀਂ ਨਾ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਇਹ ਮਜ਼ਦੂਰ ਜਿਹੜੇ ਕੰਮ ਕਰ ਰਹੇ, ਠੇਕੇਦਾਰ ਵੀ ਇੱਥੇ ਸੀ, ਅਸੀਂ ਤਾਂ ਟੱਪ ਰਹੇ ਸੀ। ਐਲਨਾਬਾਦ ਸ਼ਹਿਰ ਦੇ ਵਿੱਚ ਆਏ ਖੜੇ, ਕੋਈ ਹੁੱਡਾ ਕਲੋਨੀ ਆਏ, ਸਰਕਾਰੀ ਹਸਪੀਟਲ ਇਹਦੇ ਨਾਲ ਹੀ ਆ। ਤੇ ਉਹ ਅਸੀਂ ਦਿਖਾਏ ਕਿ ਕਿਉਂਕਿ ਅਸੀਂ ਨਾ ਇੱਥੋਂ ਟੱਪੇ ਜੋ ਬਿਲਡਿੰਗ ਜਗਤਾ ਇਹ ਮੁਖਤਿਆਰ ਠੇਕੇਦਾਰ ਜੀ ਦੇ ਬਾਰੇ ਅਸੀਂ ਸੁਣਿਆ ਸੀ, ਇਹ ਸਾਡੇ ਇਲਾਕੇ ਦੇ ਆ। ਅਸੀਂ ਜਾਣਨਾ ਚਾਹੇ ਕਿ ਅੱਜ ਇਹ ਕੁਦਰਤੀ ਇੱਥੇ ਮਿਲ ਗਏ ਸੀਗੇ, ਮਜ਼ਦੂਰਾਂ ਤੋਂ ਵੀ ਜਾਣਦੇ ਆ, ਇਹਨਾਂ ਨਾਲ ਵੀ ਗੱਲ ਕਰਦੇ, ਮਾਲਕ ਨਾਲ ਵੀ ਗੱਲਬਾਤ ਕਰਦੇ ਆ, ਕਲੀਅਰ ਕਰਦੇ ਆ, ਕਿਉਂਕਿ ਅਸੀਂ ਚਾਹੁੰਦੇ ਕਿ ਜੇ ਪੈਸੇ ਦੇਂਦੇ ਹੋਰ ਵੀ ਠੇਕੇਦਾਰਾਂ ਤੱਕ ਜਾਵੇ ਵੀਡੀਓ ਕਿ ਟਾਈਮ ਤੇ ਉਹ ਪੈਸੇ ਉਹ ਵੀ ਦੇ ਦਿਆ ਕਰਨ ਮਜ਼ਦੂਰਾਂ ਦੇ, ਤਾਂ ਕਿ ਜਿਵੇਂ ਮਜ਼ਦੂਰਾਂ ਨੇ ਦੱਸਿਆ ਕਿ ਸਾਨੂੰ ਕਈ ਵਾਰੀ ਐਡਵਾਂਸ ਵੀ ਦੇ ਦਿੰਦੇ, ਦੁੱਖ ਸੁੱਖ 'ਚ ਕੰਮ ਵੀ ਆਉਂਦੇ ਆ। ਤੁਹਾਨੂੰ ਇਹਨਾਂ ਨਾਲ ਠੇਕੇਦਾਰ ਜੀ, ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਸਰ ਕਿਸੇ ਨੇ, ਉਹ ਆਪਣਾ ਨੰਬਰ ਦੇ ਦਿਓ, ਆਪਣਾ ਐਡਰੈਸ ਦੇ ਦਿਓ ਜੀ।
93503 ਜੀ 31752, 99912 27948 ਜੀ।
ਤੇ ਤੁਹਾਡੀ ਉਹ ਨਾਂ ਦੱਸਿਆ ਸੰਸਥਾ ਕਿਹੜਾ, ਬਾਬਾ ਦੀਪ ਸਿੰਘ?
ਧੰਨ ਧੰਨ ਬਾਬਾ ਦੀਪ ਸਿੰਘ ਬਿਲਡਿੰਗ ਬਰੋਕਰ ਮੁਖਤਿਆਰ ਸਿੰਘ ਤੋੜਫੋੜ।
ਠੀਕ ਹੈ, ਧੰਨਵਾਦ ਜੀ। ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ, ਇਹਨਾਂ ਨੇ ਆਪਣਾ ਨੰਬਰ ਦਿੱਤਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਸ਼ੇਅਰ ਜਰੂਰ ਕਰ ਦਿਓ ਵੀਡੀਓ। ਧੰਨਵਾਦ ਜੀ।